ਕਰਮਾਂ ਦੀ ਨਿਸ਼ਾਨੀ ਐ, ਬਾਣੀ ਨਾ ਪਿਆਰੀ ਲੱਗਦੀ। ਇਹ ਬਾਣੀ ਪਿਆਰੀ ਨਹੀਂ ਲੱਗਦੀ, ਮਾੜੇ ਕਰਮ ਆ ਗਏ ਐ, ਸੋਚ ਮਾੜੀ ਬਣ ਜਾਣੀ ਹੈ ਭਾਈ। ਇਸ ਕਰਕੇ ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ। ਤੂੰ ਸੋਚ ਮੈਂ ਮਾੜੇ ਕੰਮ ਨਹੀਂ ਕਰਨੇ ਹੁਣ, ਬੰਨਾ ਹੀ ਲੱਗ ਜੂ। ਜਿਹੜੇ ਹੁਣ ਭੱਜ ਭੱਜ ਕੇ ਖਿਆਲ ਪੁੱਠੇ ਸਿੱਧੇ ਆਉਂਦੇ ਆ ਨਾ, ਬੰਨ ਲੱਗ ਜੂ, ਬੰਨ ਆਉਣੋਂ ਹਟ ਜਾਣਗੇ। ਭੈੜੇ ਫੁਰਨੇ ਆਉਣੋਂ ਹਟ ਜਾਂਦੇ ਆ, ਭੈੜੇ ਖਿਆਲ ਹਟ ਜਾਂਦੇ ਆ, ਮਾੜੇ ਕਰਮ ਸਭ ਬੰਨਾ ਹੀ ਲੱਗ ਜਾਣਾ ਹੈ। ਸਤਿਗੁਰੂ ਦਾ ਗਿਆਨ ਏਦਾਂ ਵਿਚਾਲੇ ਖੜ ਜੂ ਆ ਕੇ। ਗਿਆਨ ਨਾਲ ਜੁੜਿਆ ਬੰਦਾ ਫਿਰ ਗਲਤੀਆਂ ਕਰਨੋਂ ਹਟ ਜਾਂਦਾ ਵੀ ਯਾਰ ਮਹਾਰਾਜ ਨੇ ਇਦਾਂ ਕਿਹਾ, ਗੁਰੂ ਸਾਹਿਬ ਨੇ ਇਦਾਂ ਕਿਹਾ, ਗੁਰੂ ਸਾਹਿਬ ਨੇ ਇਦਾਂ ਕਿਹਾ। ਉਹ ਬੰਨ ਲੱਗ ਜਾਂਦਾ ਹੈ ਮਾੜੇ ਫੁਰਨਿਆਂ ਵਿੱਚ ਤੇ ਤੇਰੇ ਵਿੱਚ ਬੰਨ ਲੱਗ ਜੂ ਇਹੋ ਜਿਹਾ। ਤੇ ਉਹਨੇ ਫਿਰ ਇਹ ਵੀ ਨਹੀਂ ਗਿਣਤੀ ਕਰਨੀ ਪਹਿਲਾਂ ਕਿੰਨੇ ਪਾਪ ਕੀਤੇ ਆ, ਗਿਣਤੀ ਤੇ ਕਰਦਾ ਹੀ ਨਹੀਂ। ਕਹਿੰਦੇ ਐਸਾ ਹੀ ਮਿਹਰਬਾਨੀ ਹੈ। ਹੁਣ ਆਪਾਂ ਜੇ ਜਿੰਮ ਜਾਣ ਅੱਜ ਲੱਗ ਜਾਈਏ, ਰੱਬ ਕੀ ਇਹ ਕਹੂਗਾ ਵੀ ਅੱਜ ਤੱਕ ਤੂੰ ਇੰਨਾ ਗਲਤ ਖਾਧਾ, ਮੈਂ ਨਹੀਂ ਤੇਰੇ ਡੌਲੇ ਦੇਣੇ? ਐ ਹੋ ਸਕਦਾ? ਜਿੰਨਾ ਮਰਜ਼ੀ ਗਲਤੀਆਂ ਕੀਤੀਆਂ, ਹੁਣ ਭਾਵੇਂ ਤੂੰ ਦੋ ਕੁਆਂਟਲ ਦਾ ਬਣ ਜਾ ਖਾ ਖਾ ਕੇ ਮਾੜਾ, ਪਰ ਅੱਜ ਹੁਣੇ ਫੈਸਲਾ ਕਰ ਮੈਂ ਨਹੀਂ ਮਾੜਾ ਖਾਣਾ, ਅੱਜ ਤੋਂ ਹੀ ਮਿਹਰਬਾਨ ਹੈ। ਗਿਣਤੀ ਤੇ ਕਰਦਾ ਹੀ ਨਹੀਂ। ਮਨ ਕਰਕੇ ਕਿੰਨੇ ਕੁ ਗਲਤੀਆਂ ਕੀਤੀਆਂ, ਕਿੰਨੇ ਕੁ ਪਾਪ ਕੀਤੇ, ਪਰ ਤੂੰ ਅੱਜ ਬਦਲਣ ਵਾਸਤੇ ਤਿਆਰ ਹੋ ਹੁਣੇ, ਨਾਲ ਦੀ ਨਾਲ। ਉਹਨੇ ਹਿਸਾਬ ਰੱਖਣਾ ਹੀ ਨਹੀਂ। ਇਸੇ ਕਰਕੇ ਇਹ ਸ਼ਬਦ ਹਨ, ਇਹ ਪੰਕਤੀਆਂ ਹਨ, ਇੱਕ ਵਾਰ ਸੁਣ ਲਓਗੇ ਤੇ ਆਨੰਦ ਬਣ ਜਾਏਗਾ। ਹਮਰੀ ਗਣਤ ਨਾ ਗਣੀਆਂ ਕਾਈ, ਗਿਣਤੀ ਤੇ ਕਰਦਾ ਹੀ ਨਹੀਂ।
ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ।
ਉਹ ਆਪਣਾ ਬਿਰਦ ਪਛਾਣਦਾ ਹੈ। ਉਹਦਾ ਬਿਰਦ ਕੀ ਹੈ? ਉਹਦਾ ਬਿਰਦ ਦੀ ਡੈਫੀਨੇਸ਼ਨ ਕੀ ਹੈ? ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਬਿਰਦ ਸੁਆਮੀ ਸੰਤ। ਉਹਦਾ ਉਹਦੀ ਸ਼ਰਨ ਵਿੱਚ ਆਵੇ, ਮਾਫੀ ਮੰਗੇ ਸਹੀ ਕੋਈ ਵੀ ਮੈਂ ਅੱਜ ਤੋਂ ਨਹੀਂ ਕਰਦਾ, ਉਹ ਸ਼ਰਨ ਲਾ ਲੈਂਦਾ, ਗਲ ਲਾ ਲੈਂਦਾ। ਉਹਦਾ ਬਿਰਦ ਇਹ ਹੈ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ ਲੈਂਦਾ, ਆਪਣਾ ਬਿਰਦ ਵੀ ਮੈਂ ਇਹਨੂੰ ਮਾਫ ਕਰਨਾ। ਉਹਦਾ ਬਿਰਦ ਹੈ ਮਾਫ ਕਰਨਾ, ਕਰ ਦਿੰਦਾ ਹੈ, ਬਖਸ਼ ਦਿੰਦਾ ਹੈ। ਹਾਂ,
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਆਪਣੇ ਨੂੰ ਹੱਥ ਦੇ ਕੇ ਫਿਰ ਰੱਖ ਲੈਂਦਾ ਹੈ। ਆ ਜਾ ਬਈ, ਜੇ ਆ ਗਿਆ ਤੇ ਆ ਤੇਰੇ ਸਿਰ ਤੇ ਹੱਥ ਰੱਖਾਂ, ਜੇ ਤੂੰ ਸਿਰ ਹੀ ਮੇਰੇ ਅੱਗੇ ਕਰ ਦਿੱਤਾ ਤੇ ਹੱਥ ਫਿਰ ਰੱਖੇਗਾ ਹੀ। ਉਹ ਐ ਹੱਥ ਤੇ ਕਰੀ ਬੈਠਾ ਤੇ ਸਿਰ ਤੇ ਤੈਨੂੰ ਪਹੁੰਚਾਉਣਾ ਪਊ ਇੱਥੇ। ਗੁਰੂ ਨਾਨਕ ਸਾਹਿਬ ਮੇਰੇ ਸਿਰ ਤੇ ਹੱਥ ਰੱਖ ਦੇਣ, ਸਿਰ ਉੱਥੇ ਪਹੁੰਚਾ ਤੇ ਸਹੀ, ਤਾਂ ਹੀ ਰੱਖਣਗੇ ਨਾ। ਇਹ ਮਿਹਨਤ ਤੇ ਤੈਨੂੰ ਕਰਨੀ ਪਊ ਨਾ, ਉਹ ਤੇ ਹੱਥ ਐ ਕਰੀ ਬੈਠਾ ਵੀ ਆ ਜਾ ਨੇੜੇ ਤੇ ਲੱਗ। ਹਾਥ ਦੇ ਰਾਖੇ ਕਰ ਆਪਣੇ, ਆਪਣਿਆਂ ਨੂੰ ਰੱਖ ਲੈਂਦਾ ਹੈ ਸਦਾ ਸਦਾ ਰੰਗ ਮਾਣ, ਫਿਰ ਸਦਾ ਰੰਗ ਮਾਣੀਦਾ। ਹਾਂਜੀ।
ਸਾਚਾ ਸਾਹਿਬ ਸਦ ਮਿਹਰਬਾਨ,
ਵਾਹ।
ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ।
ਬੰਨ ਹੀ ਲੱਗ ਗਏ, ਪੁੱਠੇ ਸਿੱਧੇ ਕੰਮ ਸਭ ਰੁਕ ਗਏ, ਕਲਿਆਣ ਹੋ ਗਈ, ਸਰਬ ਕਲਿਆਣ, ਸਾਰੇ ਪੱਖਾਂ ਤੋਂ ਕਲਿਆਣ ਹੋ ਜਾਂਦੀ ਨਾ। ਫਿਰ ਜਿਹੜਾ ਬੰਦਾ ਮਨ ਕਰਕੇ ਸੁਧਰ ਗਿਆ, ਉਹਦੇ ਸਾਰੇ ਪੱਖਾਂ ਤੋਂ ਕਲਿਆਣ ਹੋ ਜਾਂਦੀ, ਸਾਰੇ ਪੱਖ ਉਹਦੇ ਸਹੀ ਹੁੰਦੇ ਜਾਂਦੇ ਆ। ਤੇ ਮਨ ਵਿਗੜ ਗਿਆ ਫਿਰ ਉਹਦੇ ਸਾਰੇ ਪੱਖ ਹੀ ਖਰਾਬ ਹੋ ਗਏ। ਤਨ ਵੀ ਰੋਗੀ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਖਸਮ ਨੂੰ ਵਿਸਾਰ ਕੇ ਕਹਿੰਦੇ ਸਰੀਰ ਤੇ ਵੀ ਰੋਗ ਲੱਗਣਗੇ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਦਾਰੂ ਲਾਏ। ਹਾਂਜੀ।
ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਨ।
ਕਿੱਡੀ ਕਿਰਪਾ ਕਰਦਾ, ਕਹਿੰਦੇ ਪਹਿਲਾਂ ਤੇ ਜਾਨ ਪਾਉਂਦਾ, ਜੀਓ ਪਾ ਕੇ ਫਿਰ ਪਿੰਡ ਸਰੀਰ ਸਾਜਦਾ। ਬਣਾਇਆ ਨਾ, ਵਿੱਚ ਜਾਨ ਵੀ ਪਾਈ ਹੈ, ਸਰੀਰ ਵੀ ਸਾਜਿਆ। ਇੱਥੇ ਹੀ ਬਸ ਨਹੀਂ, ਪਹਿਨਣ ਤੇ ਖਾਣ ਨੂੰ ਵੀ ਦਿੱਤਾ। ਸਰੀਰ ਤੇ ਪਾਉਣ ਨੂੰ ਕੱਪੜਾ ਚਾਹੀਦਾ ਸੀ, ਖਾਣਾ ਚਾਹੀਦਾ ਸੀ, ਕਹਿੰਦੇ ਜੀਓ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਤੇ ਜਿਹੜਾ ਫਿਰ ਬੇਨਤੀ ਕਰ ਦਿੰਦਾ ਮੈਨੂੰ ਬਖਸ਼ ਲਓ, ਕਹਿੰਦੇ ਫਿਰ ਅਗਲੀ ਕਿਰਪਾ ਵੀ ਉੱਤੇ ਕਰ ਦਿੰਦਾ। ਜੀਓ ਵੀ ਦਿੱਤਾ, ਜਾਨ ਦਿੱਤੀ, ਸਰੀਰ ਦਿੱਤਾ, ਪਿੰਡ ਦਿੱਤਾ, ਸਰੀਰ ਪਹਿਨਣ ਖਾਣ ਨੂੰ ਵੀ ਦਿੱਤਾ। ਤੇ ਜਿੰਨੇ ਕਿਹਾ ਮੇਰੇ ਤੇ ਕਿਰਪਾ ਕਰ ਦੇ, ਮੇਰੇ ਤੇ ਮਿਹਰ ਕਰ ਦੇ, ਕਹਿੰਦੇ ਫਿਰ ਮਿਹਰ ਵੀ ਦੇ ਦਿੰਦਾ, ਕਿਰਪਾ ਵੀ ਕਰ ਦਿੰਦਾ। ਇਹ ਪੰਜਵੀਂ ਜਿਹੜੀ ਗੱਲ ਹੈ ਨਾ, ਹਾਂ,
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਸਦਾ ਉਹਦੇ ਤੋਂ ਕੁਰਬਾਨ ਜਾਈਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਗੁਰੂ ਅਰਜਨ ਦੇਵ ਜੀ ਕਹਿੰਦੇ ਐ, ਹੇ ਨਾਨਕ ਸਦਾ ਉਹਦੇ ਤੋਂ ਕੁਰਬਾਨ ਜਾ, ਵਾਰੇ ਵਾਰੇ ਜਾ, ਸਦਕੇ ਜਾ, ਜਿਹੜਾ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਹੈ। ਪਹਿਨਣ ਖਾਣ ਨੂੰ ਤੇ ਦਿੰਦਾ ਹੀ ਹੈ, ਪੈਜ ਵੀ ਰੱਖ ਲੈਂਦਾ ਹੈ। ਬਸ ਕਮਾਲ ਹੋ ਜਾਂਦੀ ਹੈ, ਜ਼ਿੰਦਗੀ ਸਵਰ ਜਾਂਦੀ ਹੈ। ਕਹਿਣਾ ਪੈਣਾ ਹੈ, ਬਾਬੇ ਬੁੱਲੇ ਦਾ ਗੁਰੂ ਰੁੱਸ ਗਿਆ ਨਾਰਾਜ਼ ਹੋ ਗਿਆ ਕਿਸੇ ਗੱਲੋਂ, ਉਹਦਾ ਜੀ ਨਾ ਲੱਗਿਆ ਕਰੇ, ਬੜਾ ਦੁਖੀ ਰਿਹਾ ਕਰੇ, ਬੜਾ ਦੁਖੀ ਰਿਹਾ ਕਰੇ, ਗੁਰੂ ਮੰਨੇ ਹੀ ਨਾ। ਇੱਕ ਵਾਰ ਫਿਰ ਉਹਨੂੰ ਕਿਸੇ ਨੇ ਦੱਸਿਆ, ਉਹ ਨੱਚਦੇ ਨੇ ਸੂਫੀ ਜਿਹੜੇ ਨੱਚਦੇ ਨੇ, ਤੇ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਬੜਾ ਨੱਚਿਆ ਬੁੱਲਾ। ਉਹਦੇ ਗੁਰੂ ਨੇ ਕਿਹਾ, ਇਹ ਤੇ ਬੁੱਲਾ ਲੱਗਦਾ, ਬੁੱਲਾ ਬੋਲੀਆਂ ਪਾਉਂਦਾ, ਇਹ ਆਵਾਜ਼ ਉਹਦੀ ਲੱਗਦੀ ਹੈ, ਇਹ ਬੁੱਲਾ ਹੈ ਬੁੱਲਾ। ਗੁਰੂ ਕਹਿੰਦਾ ਮੈਨੂੰ ਲੱਗਦਾ ਇਹ ਬੁੱਲਾ ਹੈ, ਕੱਪੜੇ ਬੀਬੀਆਂ ਵਾਲੇ ਪਾਈ, ਬੁਰਕਾ ਪਾਈ ਫਿਰਦਾ। ਤੇ ਬੁੱਲਾ ਬੋਲਿਆ, ਇਹ ਬੁੱਲਾ ਨਹੀਂ ਮਹਾਰਾਜ, ਇਹ ਭੁੱਲਾ ਹੈ। ਇਹ ਭੁੱਲਾ ਭੁੱਲ ਚੁੱਕਿਆ ਹੈ ਤੇ ਅੱਜ ਬਖਸ਼ਾਉਣ ਵਾਸਤੇ ਆਇਆ, ਮੈਂ ਬੁੱਲਾ ਨਹੀਂ, ਮੈਂ ਭੁੱਲਾ ਹਾਂ। ਫਿਰ ਉਹਦੇ ਗੁਰੂ ਨੇ ਗਲ ਨਾਲ ਲਾ ਲਿਆ ਬੁੱਲੇ ਦੇ ਨੇ। ਸੋ ਇਸ ਕਰਕੇ ਉਦੋਂ ਫਿਰ ਕਿਹਾ ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣੇ ਦਾ ਜੇ ਚੱਜ ਹੋਵੇ। ਉਦੋਂ ਇਹ ਗੱਲ ਕਹੀ ਵੀ ਨੱਚਣਾ ਵੀ ਇਬਾਦਤ ਬਣ ਜਾਂਦਾ ਹੈ, ਨੱਚਣੇ ਦਾ ਜੇ ਚੱਜ ਹੋਵੇ, ਬੰਦੇ ਨੂੰ ਚੱਜ ਹੋਵੇ, ਨੱਚਣਾ ਵੀ ਭਗਤੀ ਬਣ ਸਕਦਾ। ਕਿਉਂਕਿ ਕਾਮ 'ਚ ਨਹੀਂ ਨੱਚ ਰਿਹਾ, ਪਿਆਰ 'ਚ ਨੱਚ ਰਿਹਾ। ਆਪਣੇ ਮਾਲਕ ਲਈ ਨੱਚਦਾ, ਦੁਨੀਆ ਨੂੰ ਖੁਸ਼ ਕਰਨ ਲਈ ਨਹੀਂ ਨੱਚਦਾ। ਰੋ ਦੁਨੀਆ ਨੂੰ ਵਿਖਾਣ ਲਈ ਨਹੀਂ ਰਿਹਾ, ਆਪਣੇ ਪਿਆਰੇ ਦੇ ਪਿਆਰ ਵਿੱਚ ਰੋ ਰਿਹਾ ਹੈ। ਹੱਸਦਾ ਦੁਨੀਆ ਲਈ ਨਹੀਂ, ਆਪਣੀ ਮਸਤੀ 'ਚ ਹੱਸਦਾ ਹੈ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ। ਮੌਨ ਦੁਨੀਆ ਨੂੰ ਵਿਖਾਣ ਲਈ ਨਹੀਂ, ਇਹਦਾ ਮੌਨ ਕਿਸੇ ਰੰਗ ਵਿੱਚ ਹੈ, ਇਹਦਾ ਹੱਸਣਾ ਕਿਸੇ ਰੰਗ 'ਚ ਹੈ, ਇਸ ਇਹਦਾ ਰੋਣਾ ਕਿਸੇ ਰੰਗ 'ਚ ਹੈ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾ। ਉਹ ਆਪਣੇ ਪਿਆਰੇ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਰੰਗ 'ਚ ਰਹਿਣਾ, ਰੰਗ 'ਚ ਹੱਸਣਾ, ਰੰਗ 'ਚ ਰੋਣਾ ਤੇ ਰੰਗ 'ਚ ਹੀ ਚੁੱਪ ਕਰ ਜਾਣਾ, ਸਭ ਕੁਝ ਮਸਤੀ 'ਚ ਕਰਦੇ ਐ। ਸੋ ਮਨ ਮਸਤ ਹੋਵੇ, ਨੱਚਣਾ ਵੀ ਇਬਾਦਤ ਬਣ ਸਕਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਉਹ ਸਦਾ ਮਿਹਰਬਾਨ ਹੈ, ਸਾਡੀਆਂ ਕਮੀਆਂ ਨੇ, ਕਮੀਆਂ ਕੱਢੀਏ, ਹਿੰਮਤ ਕਰੀਏ, ਖੁਦ ਨੇੜੇ ਲੱਗੀਏ, ਉਹਦਾ ਤੇ ਮਿਹਰਬਾਨੀ ਦਾ ਹੱਥ ਸਾਡੇ ਸਿਰ ਤੇ ਸਦਾ ਹੀ ਹੈ। ਆਪਣੀਆਂ ਹੀ ਕਮੀਆਂ ਉਹਨਾਂ ਨੂੰ ਦੂਰ ਕਰੋ, ਮਨ ਵਿੱਚ ਪਿਆਰ ਭਰੋਸਾ ਬਣਾ ਕੇ ਰੱਖੋ, ਉਹਦੇ ਕਰਕੇ ਆਨੰਦ ਬਣਿਆ ਰਹੇਗਾ। ਪ੍ਰੇਮ ਜਿਹੜਾ ਮਨ 'ਚ ਆ ਜਾਂਦਾ ਨਾ ਸਤਿਗੁਰ ਪ੍ਰਤੀ, ਫਿਰ ਜਿਹੜਾ ਅੰਦਰ ਮਸਤੀ ਬਣੀ ਰਹਿੰਦੀ, ਆਨੰਦ ਬਣਿਆ ਰਹਿੰਦਾ, ਖੇੜਾ ਬਣਿਆ ਰਹਿੰਦਾ। ਸਤਿਗੁਰ ਜੀ ਸਭ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਪ੍ਰੇਰਣਾ ਵੀ ਦੇਣ। ਮਹਾਰਾਜ ਅਸੀਂ ਕਰਨ ਜੋਗੇ ਨਹੀਂ, ਸਾਨੂੰ ਹਿੰਮਤ ਬਖਸ਼ੋ। ਇਹ ਵੀ ਕਹਿੰਦੇ ਰਹਿਣਾ ਮਹਾਰਾਜ ਸਾਡੇ 'ਚ ਤਾਕਤ ਨਹੀਂ, ਸਾਨੂੰ ਕਰਾ ਲਓ। ਗਲਤੀਆਂ ਹੁੰਦੀਆਂ ਐ, ਪਰ ਸਾਨੂੰ ਇਧਰਲੇ ਪਾਸੇ ਲਾ ਕੇ ਰੱਖੋ, ਸਾਨੂੰ ਪ੍ਰੇਰਣਾ ਦਿੰਦੇ ਰਹੋ, ਸਾਡਾ ਮਨ ਤੁਹਾਡੇ ਚਰਨਾਂ 'ਚ ਲੱਗਿਆ ਰਵੇ। ਸਾਡੀ ਕੋਈ ਤਾਕਤ ਨਹੀਂ ਅਸੀਂ ਸੇਵਾ ਕਰ ਸਕੀਏ, ਸਾਡੀ ਕੋਈ ਤਾਕਤ ਨਹੀਂ ਅਸੀਂ ਆਪਣੇ ਆਪ ਨੂੰ ਸਫਲ ਕਰ ਜ਼ਿੰਦਗੀ ਬਦਲ ਸਕੀਏ, ਜਨਮ ਸਵਾਰ ਸਕੀਏ। ਤੁਹਾਡੀ ਕਿਰਪਾ ਨਾਲ ਹੀ ਸੇਵਾ ਕਰਾਂਗੇ, ਤੁਹਾਡੀ ਕਿਰਪਾ ਨਾਲ ਹੀ ਆਪਣਾ ਜਨਮ ਸਫਲਾ ਕਰ ਸਕਦੇ ਹਾਂ। ਇਹ ਵੀ ਭਾਵਨਾ ਬਣਾ ਕੇ ਰੱਖਣਾ, ਕਿਉਂਕਿ ਜਿਹੜਾ ਹੱਥ ਦੇ ਕੋਲ ਸਿਰ ਲਿਜਾਣਾ ਉਹ ਵੀ ਨਹੀਂ ਕਹਿਣਾ ਮੈਂ ਲੈ ਜਾਣਾ, ਉਦੋਂ ਵੀ ਕਹਿਣਾ ਤੇਰੀ ਕਿਰਪਾ ਨਾਲ ਹੀ ਲੈ ਜਾਣਾ। ਜੇ ਕਿਸੇ ਤੇ ਹੋ ਵੀ ਗਈ ਮਾੜੀ ਮੋਟੀ ਮਿਹਰ, ਉਹ ਕਹਿਣ ਲੱਗ ਜੇ ਮੈਂ ਬਦਲ ਗਿਆ, ਨਹੀਂ, ਤੇਰੀ ਕਿਰਪਾ ਨਾਲ ਹੀ ਬਦਲਿਆ, ਤੇਰੀ ਮਿਹਰ ਨਾਲ ਹੀ ਆਪਣੇ ਆਪ ਨੂੰ ਸਵਾਰਦਾ। ਸੋ ਇਹ ਭਾਵਨਾ ਆਵੇ, ਈਗੋ ਹੰਕਾਰ ਦਾ ਜਨਮ ਹੀ ਨਹੀਂ ਹੋਣ ਦੇਣਾ। ਜਿੰਨਾ ਕੁ ਸਵਰਿਆ ਤੇਰੀ ਕਿਰਪਾ ਨਾਲ ਤੈਂ ਸਵਾਰ ਲਿਆ, ਮੇਰੇ 'ਚ ਕੀ ਤਾਕਤ ਹੈ, ਤੂੰ ਕਰਵਾ ਲਿਆ, ਮੇਰੇ 'ਚ ਕੀ ਤਾਕਤ ਹੈ। ਬਾ ਹਮੇਸ਼ਾ ਇਹ ਭਾਵ ਬਣਾ ਕੇ ਰੱਖਣਾ। ਕਰੀਏ ਤੇਰੀ ਸੇਵਾ ਜੇ ਆਪ ਕਰਾਵੇਂ ਤੂੰ, ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ,
ਕਰੀਏ ਤੇਰੀ ਸੇਵਾ ਆਪ ਕਰਾਵੇਂ।
ਪੜੋ ਕਰੀਏ
ਤੇਰੀ ਸੇਵਾ ਆਪ ਕਰਾਵੇਂ।
ਕਰੀਏ ਤੇਰੀ, ਭੈਣਾਂ ਬੋਲੋ, ਕਰੀਏ ਤੇਰੀ ਸੇਵਾ, ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ, ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ,
ਤੇਰੀ ਸੇਵਾ ਆਪ ਕਰਾਵੇਂ,
ਕਰੀਏ
ਤੇਰੀ ਸੇਵਾ ਆਪ ਕਰਾਵੇਂ।
ਜਪੀਏ ਤੇਰਾ ਨਾਮ, ਜਪੀਏ ਤੇਰਾ ਨਾਮ,
ਤੇਰਾ ਨਾਮ ਜਪੀਏ ਤੇਰਾ ਨਾਮ।
ਦਾਤਾ ਜਪੀਏ ਤੇਰਾ ਨਾਮ, ਜਪੀਏ ਤੇਰਾ ਨਾਮ,
ਤੇਰਾ ਨਾਮ ਜਪੀਏ ਤੇਰਾ ਨਾਮ।
ਜਪੀਏ ਤੇਰਾ ਨਾਮ ਜੇ ਆਪ ਜਪਾਵੇਂ ਤੂੰ, ਜਪੀਏ ਤੇਰਾ ਨਾਮ ਜੇ ਆਪ ਜਪਾਵੇਂ ਤੂੰ।
ਜਪੀਏ ਤੇਰਾ ਨਾਮ ਜੇ ਆਪ ਜਪਾਵੇਂ ਤੂੰ, ਜਪੀਏ ਤੇਰਾ ਨਾਮ ਜੇ ਆਪ ਜਪਾਵੇਂ ਤੂੰ।
ਕਿਸਮਤ ਬਦਲ ਜੇ ਮੇਰੀ, ਕਿਸਮਤ ਬਦਲ ਜੇ ਮੇਰੀ, ਕਿਸਮਤ ਬਦਲ ਜੇ ਮੇਰੀ, ਕਿਸਮਤ ਬਦਲੇ ਮੇਰੀ ਜੇ ਆਪ ਲਖਾਵੇਂ ਤੂੰ, ਕਿਸਮਤ ਬਦਲੇ ਮੇਰੀ ਆਪ ਲਖਾਵੇਂ ਤੂੰ। ਕਿਸਮਤ ਬਦਲੇ ਮੇਰੀ, ਕਿਸਮਤ ਬਦਲੇ ਮੇਰੀ ਆਪ ਲਖਾਵੇਂ ਤੂੰ। ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ, ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ।
ਕਰੀਏ ਤੇਰੀ ਸੇਵਾ ਆਪ ਕਰਾਵੇਂ ਤੂੰ,
ਕਰੀਏ ਤੇਰੀ
ਸੇਵਾ ਆਪ ਕਰਾਵੇਂ।